ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਗਾਜਰ ਵਾਲੇ ਗੁੜ ਵਾਲੇ ਚੌਲ। ਤੇ ਇੱਥੇ ਆਪਾਂ ਇੱਕ ਗਲਾਸ ਚੌਲਾਂ ਦਾ ਲਿਆ ਸੀ ਤੇ ਇੱਥੇ ਮੈਂ ਚਾਰ ਪੰਜ ਗਾਜਰਾਂ ਨੂੰ ਆਪਾਂ ਕਰਸ਼ ਕਰ ਲਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਚੌਲਾਂ ਨੂੰ ਧੋ ਲਵਾਂਗੇ। ਚੌਲਾਂ ਨੂੰ ਆਪਾਂ ਧੋ ਕੇ ਰੱਖ ਲਵਾਂਗੇ। ਤੇ ਇੱਥੇ ਮੈਂ ਆਹ ਵਾਲਾ ਗਲਾਸ ਲਿਆ ਸੀ ਚੌਲਾਂ ਦਾ। ਤੇ ਹੁਣ ਆਪਾਂ ਗਾਜਰਾਂ ਨੂੰ ਕਰਸ਼ ਕਰ ਲਵਾਂਗੇ। ਗਾਜਰਾਂ ਦੇ ਵਿੱਚ ਜਿਹੜਾ ਵਾਈਟ ਪਾਰਟ ਹੋਏਗਾ, ਆਪਾਂ ਉਹਨਾਂ ਨੂੰ ਨਹੀਂ ਪਾਵਾਂਗੇ ਤੇ ਆਪਾਂ ਲਾਲ ਲਾਲ ਗਾਜਰਾਂ ਨੂੰ ਕਰਸ਼ ਕਰਾਂਗੇ। ਜਿਸ ਤਰ੍ਹਾਂ ਇਸ ਤਰ੍ਹਾਂ ਲਾਲ ਲਾਲ ਕੇਲ 'ਚ ਵਾਈਟ ਕੇਲ ਹੁੰਦੇ ਆ, ਆਪਾਂ ਇਹਨਾਂ ਨੂੰ ਨਹੀਂ ਪਾਵਾਂਗੇ, ਇਹਨਾਂ ਨੂੰ ਬਾਹਰ ਕੱਢ ਦੇਵਾਂਗੇ। ਗਾਜਰਾਂ ਨੂੰ ਆਪਾਂ ਕਰਸ਼ ਕਰ ਲਿਆ ਸੀ ਤੇ ਇੱਥੇ ਆਪਾਂ ਚੌਲਾਂ ਨੂੰ ਵੀ ਧੋ ਕੇ ਇਹਨਾਂ ਦੇ ਵਿੱਚੋਂ ਪਾਣੀ ਕੱਢ ਲਿਆ ਸੀ। ਤੇ ਇਹ ਇੱਕ ਗਲਾਸ ਦੇ ਵਿੱਚ ਚੌਲਾਂ 'ਚ ਆਪਾਂ ਇੱਕ ਕੱਪ ਗੁੜ ਪਾਵਾਂਗੇ। ਗੁੜ ਆਪਾਂ ਆਪਣੇ ਮਿੱਠੇ ਦੇ ਹਿਸਾਬ ਨਾਲ, ਜਿੰਨਾ ਵੀ ਆਪਾਂ ਮਿੱਠਾ ਪਸੰਦ ਕਰਦੇ ਖਾਣਾ, ਓਨਾ ਹੀ ਆਪਾਂ ਗੁੜ ਪਾਵਾਂਗੇ। ਤੇ ਇੱਥੇ ਮੈਂ ਘਿਓ ਲਿਆ ਸੀ, ਘਿਓ ਮੈਂ ਮਿਕਸ ਕਰਕੇ ਲਿਆ ਸੀ, ਦੇਸੀ ਘਿਓ ਤੇ ਡਾਲਡਾ ਘਿਓ, ਦੋਵੇਂ ਘਿਓ ਮੈਂ ਮਿਕਸ ਕਰਕੇ ਲੈ ਲਏ ਸੀ। ਤੇ ਇੱਧਰ ਆਪਾਂ ਲਏ ਸੀ ਗਿਰੀਆਂ, ਖੋਪੇ ਨੂੰ ਆਪਾਂ ਇਸ ਤਰ੍ਹਾਂ ਦਾ ਕੱਟ ਲਿਆ ਸੀ। ਤੇ ਇੱਥੇ ਮੈਂ ਪੰਜ ਛੇ ਬਦਾਮ ਦੀਆਂ ਗਿਰੀਆਂ ਕੱਟ ਲਈਆਂ ਸੀ, ਸੌਗੀ ਤੇ ਦੋ ਚਮਚੇ ਸੌਂਫ ਤੇ ਦੋ ਹਰੀਆਂ ਲਾਚੀਆਂ ਤੇ ਦੋ ਲੌਂਗ। ਤੇ ਹੁਣ ਆਪਾਂ ਕੁੱਕਰ ਰੱਖਾਂਗੇ, ਕੁੱਕਰ ਦੇ ਵਿੱਚ ਚੌਲ ਬਣਾਵਾਂਗੇ। ਇੰਡਕਸ਼ਨ ਦੇ ਉੱਪਰ ਆਪਾਂ ਕੁੱਕਰ ਨੂੰ ਰੱਖ ਦਿੱਤਾ ਸੀ ਤੇ ਕੁੱਕਰ ਦੇ ਵਿੱਚ ਆਪਾਂ ਹੁਣ ਘਿਓ ਪਾ ਦੇਵਾਂਗੇ। ਘਿਓ ਨੂੰ ਆਪਾਂ ਗਰਮ ਕਰ ਲੈਂਦੇ ਹਾਂ। ਘਿਓ ਗਰਮ ਹੋ ਗਿਆ ਸੀ, ਹੁਣ ਆਪਾਂ ਇਹਦੇ ਵਿੱਚ ਸੌਂਫ ਪਾ ਦੇਵਾਂਗੇ। ਸੌਂਫ, ਲੌਂਗ, ਲਾਚੀਆਂ ਤੇ ਇਹ ਬਦਾਮ ਨੂੰ ਪਾ ਕੇ ਆਪਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ। ਸਿਰਫ ਦੋ ਕੁ ਮਿੰਟ ਵਾਸਤੇ ਇਹਨਾਂ ਨੂੰ ਭੁੰਨਾਂਗੇ। ਦੋ ਦੋ ਕੁ ਮਿੰਟ ਭੁੰਨ ਕੇ ਤੇ ਹੁਣ ਇਹਦੇ ਵਿੱਚ ਆਪਾਂ ਸੌਗੀ ਨੂੰ ਪਾ ਦੇਵਾਂਗੇ। ਸੌਗੀ ਨੂੰ ਵੀ ਨਾਲ ਹੀ ਆਪਾਂ ਇਹਨਾਂ ਨੂੰ ਭੁੰਨਾਂਗੇ।
ਹੁਣ ਨਾਲ ਹੀ ਆਪਾਂ ਇਹਨਾਂ ਨਾਲ ਗਾਜਰਾਂ ਪਾ ਦੇਵਾਂਗੇ। ਗਾਜਰਾਂ ਨੂੰ ਵੀ ਆਪਾਂ ਦੋ ਤਿੰਨ ਮਿੰਟ ਵਾਸਤੇ ਘਿਓ ਦੇ ਵਿੱਚ ਇਹਨਾਂ ਨੂੰ ਭੁੰਨਾਂਗੇ। ਇੱਧਰ ਆਪਾਂ ਪੈਨ ਲੈ ਲਿਆ ਸੀ, ਪੈਨ ਦੇ ਵਿੱਚ ਗੁੜ ਪਾ ਦੇਵਾਂਗੇ। ਦੋ ਕੱਪ ਆਪਾਂ ਪਾਣੀ ਦੇ ਪਾ ਦੇਵਾਂਗੇ ਤੇ ਗੈਸ ਤੇ ਆਪਾਂ ਪਾਣੀ ਨੂੰ ਗਰਮ ਕਰ ਲੈਂਦੇ ਹਾਂ। ਇੱਧਰ ਆਪਾਂ ਗੁੜ ਪਾ ਕੇ ਪਾਣੀ ਨੂੰ ਰੱਖਤਾ ਸੀ ਤੇ ਗੁੜ ਵੀ ਪਿਘਲ ਗਿਆ ਸੀ। ਗਾਜਰਾਂ ਨੂੰ ਵੀ ਆਪਾਂ ਪੰਜ ਕੁ ਮਿੰਟ ਭੁੰਨ ਲਿਆ ਸੀ ਤੇ ਗਾਜਰਾਂ ਦਾ ਕਲਰ ਚੇਂਜ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਭਿਉਂ ਕੇ ਰੱਖੇ ਸੀ ਚੌਲ ਧੋ ਕੇ, ਉਹਨਾਂ ਨੂੰ ਪਾ ਦੇਵਾਂਗੇ। ਗਾਜਰਾਂ ਦੇ ਵਿੱਚ ਆਪਾਂ ਮਿਕਸ ਕਰ ਦੇਵਾਂਗੇ ਚੌਲਾਂ ਨੂੰ। ਤੇ ਦੋ ਗਲਾਸ ਪਾਣੀ ਆਪਾਂ ਇਸ ਕਰਕੇ ਪਾਇਆ ਸੀ ਵੀ ਗਾਜਰਾਂ ਦੇ ਵਿੱਚ ਵੀ ਪਾਣੀ ਹੁੰਦਾ ਆ, ਤੇ ਨਹੀਂ ਤੇ ਜਿਹੜੇ ਮਿੱਠੇ ਚੌਲ ਗੁੜ ਵਾਲੇ ਹੁੰਦੇ ਉਹਨਾਂ 'ਚ ਥੋੜਾ ਪਾਣੀ ਜ਼ਿਆਦਾ ਹੀ ਪੈਂਦਾ, ਥੋੜਾ ਜਿਹਾ ਉੱਪਰ ਪੈਂਦਾ ਦੋ ਗਲਾਸਾਂ ਤੋਂ। ਤੇ ਖੜੇ ਖੜੇ ਚੌਲ ਵਧੀਆ ਨਹੀਂ ਲੱਗਦੇ ਵੀ, ਥੋੜੇ ਜਿਹੇ ਨਰਮ ਨਰਮ ਹੀ ਹੋਣ ਫੇਰ ਗੁੜ ਵਾਲੇ ਚੌਲ ਟੇਸਟ ਲੱਗਦੇ। ਚੌਲਾਂ ਦੇ ਵਿੱਚ ਆਪਾਂ ਗੁੜ ਵਾਲਾ ਪਾਣੀ ਪੁਣ ਕੇ ਪਾ ਦਿੰਦੇ ਹਾਂ। ਚੌਲਾਂ ਨੂੰ ਮਿਕਸ ਕਰ ਦਿੰਦੇ ਹਾਂ। ਚੌਲਾਂ ਦੇ ਉੱਪਰ ਆਪਾਂ ਹੁਣ ਕੁੱਕਰ ਦਾ ਢੱਕਣ ਬੰਦ ਕਰ ਦੇਵਾਂਗੇ ਤੇ ਇੱਕ ਵਿਸਲ ਜਦੋਂ ਦੂਸਰੀ ਵਿਸਲ ਆਏਗੀ ਤੇ ਆਪਾਂ ਨਾਲ ਹੀ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੇ। ਦੋ ਵਿਸਲਾਂ ਆ ਗਈਆਂ ਸੀ, ਕੁੱਕਰ ਨੂੰ ਆਪਾਂ ਹੁਣ ਬੰਦ ਕਰ ਦਿੱਤਾ ਸੀ ਤੇ ਇਹ ਦਸ ਕੁ ਮਿੰਟ ਆਪਾਂ ਸਟੀਮ ਤੇ ਰੱਖਾਂਗੇ। ਕੁੱਕਰ ਨੂੰ ਆਪਾਂ ਖੋਲ ਲਵਾਂਗੇ। ਚੌਲ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਚੌਲ ਬਣ ਗਏ ਆ, ਗਾਜਰਾਂ ਗੁੜ ਵਾਲੇ ਚੌਲ। ਪਲੇਟ ਵਿੱਚ ਪਾ ਲਵਾਂਗੇ।
ਗੁੜ ਵਾਲੇ ਚੌਲ ਤੇ ਆਪਾਂ ਕਈ ਵਾਰੀ ਬਣਾ ਕੇ ਖਾਂਦੇ ਹਾਂ ਤੇ ਗਾਜਰਾਂ ਵਾਲੇ ਵੀ ਬਹੁਤ ਜ਼ਿਆਦਾ ਟੇਸਟ ਲੱਗਦੇ ਚੌਲ। ਗਾਜਰਾਂ ਵਾਲੇ ਮਿੱਠੇ ਚੌਲਾਂ ਦੀ ਤੁਹਾਨੂੰ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜੇ ਵੀਡੀਓ ਦੇਖਦੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।